AOne Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ ਸੋਢੀ, ਲੈ ਕੇ ਹਾਜ਼ਰ ਹਾਂ ਜੀ ਕਰੰਟ ਇਸ਼ੂ। ਕਰੰਟ ਇਸ਼ੂ ਚੱਲਦੇ ਆ ਜੀ ਅਜਨਾਲਾ, ਜਿੱਥੇ ਪੁਲਿਸ ਨੂੰ ਮਿਲੀ ਹੈ ਬਹੁਤ ਹੀ ਵੱਡੀ ਕਾਮਯਾਬੀ। ਜਾਣਕਾਰੀ ਦੇ ਮੁਤਾਬਿਕ ਅਜਨਾਲਾ ਦੀ ਪੁਲਿਸ ਨੇ ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਫੜੀ ਹੈ। ਕੀ ਹੈ ਸਾਰਾ ਮਾਮਲਾ, ਇਸ ਦੀ ਪੂਰੀ ਜਾਣਕਾਰੀ ਲੈਣੇ ਆ ਜੀ ਅਜਨਾਲਾ ਤੋਂ ਜਗਜੀਤ ਸਿੰਘ ਤੋਂ। ਹਾਂਜੀ ਜਗਜੀਤ ਸਿੰਘ ਜੀ, ਕੀ ਹੈ ਸਾਰਾ ਮਾਮਲਾ?
ਸੋਢੀ ਸਾਹਿਬ ਜੀ, ਸਵੇਰ ਦੇ ਟਾਈਮ ਪੁਲਿਸ ਪਾਰਟੀ ਵੱਲੋਂ ਕੋਈ ਗੁਪਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਇੱਕ ਮੈਡੀਕਲ ਸਟੋਰ ਚਾਲਕ ਹੈ ਜਿਹੜਾ ਕਿ ਚਮਿਆਰੀ ਪਿੰਡ ਦੇ ਵਿੱਚ ਇੱਕ ਮੈਡੀਕਲ ਸਟੋਰ ਨੂੰ ਯੂਜ਼ ਕਰ ਰਿਹਾ ਤੇ ਉਹਦੇ ਵਿੱਚ ਉਹ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਸਪਲਾਈ ਕਰਨ ਕਿਤੇ ਜਾ ਰਿਹਾ ਸੀਗਾ।
ਜੀ ਜੀ ਜੀ।
ਤੇ ਪੁਲਿਸ ਨੇ ਨਾਕਾਬੰਦੀ ਦੇ ਦੌਰਾਨ ਰਸਤੇ ਵਿੱਚ ਬੱਸ ਨੂੰ ਰੋਕ ਕੇ ਉਹਦੇ ਵਿੱਚੋਂ ਉਹਦੀ ਤਲਾਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਹਨਾਂ ਕੋਲ ਇੱਕ ਲਿਫਾਫਾ ਫੜਿਆ ਜਿਹਦੇ ਵਿੱਚੋਂ ਉਹਨਾਂ ਨੂੰ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਜੀ ਜੀ। ਕਿੰਨੀਆਂ ਕਿੰਨੀਆਂ ਨਸ਼ੀਲੀਆਂ ਗੋਲੀਆਂ ਤੇ ਕਿੰਨੇ ਪੈਸੇ ਮਿਲੇ ਆ ਜੀ?
ਇਹ ਸੋਢੀ ਸਾਹਿਬ, ਉਹਦੇ ਵਿੱਚੋਂ ਜੀ ਉਹਨਾਂ ਨੂੰ 1650 ਨਸ਼ੀਲੀਆਂ ਗੋਲੀਆਂ ਮਿਲੀਆਂ ਨੇ ਤੇ ਜਿਹੜੀ ਡਰੱਗ ਮਨੀ ਉਹਨਾਂ ਕੋਲ ਮਿਲੀ ਹੈ 70,010 ਰੁਪਏ ਉਹਨਾਂ ਨੂੰ ਕੈਸ਼ ਪੇਮੈਂਟ ਜਿਹੜੀ ਮਿਲੀ ਹੈ
ਜੀ ਜੀ। ਜਗਜੀਤ ਜੀ, ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਤੁਹਾਡੀ ਇਸ ਸੰਬੰਧੀ?
ਜੀ। ਜੀ ਜੀ ਸੋਢੀ ਸਾਹਿਬ, ਇਸ ਸੰਬੰਧ ਵਿੱਚ ਐਸਐਚਓ ਸਾਹਿਬ ਨਾਲ ਗੱਲ ਹੋਈ ਸੀਗੀ ਅਜਨਾਲਾ ਨਾਲ ਤੇ ਉਹਨਾਂ ਨੇ ਦੱਸਿਆ ਕਿ ਇਹ ਸਾਡੇ ਕੋਲ ਪਹਿਲਾਂ ਵੀ ਇੱਕ ਹਫ਼ਤਾ ਪਹਿਲਾਂ ਅਜਨਾਲੇ ਵਿੱਚ ਵੱਡਾ ਇੱਕ ਮੈਡੀਕਲ ਸਟੋਰ ਫੜਿਆ ਗਿਆ ਸੀ ਜਿਹਦੇ ਵਿੱਚ ਵੱਡੀ ਮਾਤਰਾ ਵਿੱਚ ਗੋਲੀਆਂ ਤੇ ਟੀਕੇ ਫੜੇ ਗਏ ਸੀ।
ਜੀ, ਜੀ
ਉਹਦੇ ਦੌਰਾਨ ਹੀ ਸਾਡੇ ਜਿਹੜੇ ਮਤਲਬ ਜਸੂਈਏ ਹੈਗੇ ਨੇ ਉਹ ਸਾਨੂੰ ਸੂਹ ਦੇ ਰਹੇ ਨੇ ਵੀ ਜਿੱਥੇ ਜਿੱਥੇ ਹੋਰ ਵੀ ਮੈਡੀਕਲ ਸਟੋਰਾਂ 'ਚ ਚੱਲ ਰਹੀਆਂ ਨੇ ਤੇ ਉਹ ਅਸੀਂ ਉਹਦੇ ਤਰੀਕੇ ਨਾਲ ਹੀ ਅਸੀਂ ਉਹਨੂੰ ਫੋਲੋ ਕਰ ਰਹੇ ਸੀਗੇ ਤੇ ਫੋਲੋ ਕਰਨ ਦੇ ਵਿੱਚ ਹੀ ਇਹ ਮੈਡੀਕਲ ਸਟੋਰ ਵਾਲੇ ਸਾਨੂੰ ਜਿਹੜੇ ਜੀ ਕਾਬੂ ਆਏ ਨੇ।
ਜੀ ਜੀ ਜੀ।
ਹਾਂਜੀ
ਕੋਈ ਪਤਾ ਲੱਗ ਸਕਿਆ ਵੀ ਇਹ ਵਿਅਕਤੀ ਕਿੱਥੇ ਲੈ ਕੇ ਜਾ ਰਿਹਾ ਸੀ ਗੋਲੀਆਂ ਤੇ ਡਰੱਗ ਮਨੀ ਕਿੱਥੇ ਜਾ ਰਹੀ ਸੀ?
ਜੀ ਸਰ, ਇਹਦੇ ਮਸਲੇ 'ਚ ਅਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਕਿਹਾ ਕਿ ਇਸ ਸਮੇਂ ਮੁਜਰਿਮ ਕੋਲੋਂ ਅਸੀਂ ਪੁਲਿਸ ਕੋਲੋਂ ਮਤਲਬ ਕੋਰਟ ਕੋਲੋਂ ਰਿਮਾਂਡ ਲੈਣ ਲਈ ਭੇਜ ਦਿੱਤਾ ਗਿਆ ਵਾ, ਅਸੀਂ ਰਿਮਾਂਡ ਲੈ ਲਿਆ ਹੋਇਆ ਵਾ।
ਜੀ
ਰਿਮਾਂਡ ਲੈਣ ਤੋਂ ਬਾਅਦ ਫਿਰ ਉਹ ਤੋਂ ਪੂਰੀ ਜਾਣਕਾਰੀ ਲਈ ਜਾਏਗੀ ਕਿ ਇਹ ਕਿੱਥੋਂ ਗੋਲੀਆਂ ਲੈਂਦਾ ਸੀ ਤੇ ਗਾਂਹ ਕਿੱਥੇ ਸਪਲਾਈ ਕਰਦਾ ਸੀ।
ਜੀ। ਜਗਜੀਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਇਸ ਜਾਣਕਾਰੀ ਦੇਣ ਲਈ।
Thank you Sodhi Sahib.
ਜੀ, ਸ਼ੁਕਰੀਆ ਜੀ। ਸੋ ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਤੁਸੀਂ ਵੀ ਸੁਣੋ ਤੇ ਦੇਖੋ।
ਇੱਕ ਦਰਸ਼ਨ ਸਿੰਘ son of Kirpal Singh ਵਾਸੀ ਗੁਰਾਲਾ, ਜਿਹੜਾ ਜਿਹਦੀ ਚਮਿਆਰੀ ਮੈਡੀਕਲ ਸਟੋਰ ਆ ਜਿਹੜਾ ਕਰ ਰਿਹਾ ਸੀਗਾ, ਉਹ ਸਾਡੀ ਜਿਹੜੀ ਪੁਲਿਸ ਪਾਰਟੀ ਆ, ਨਾਰਕੋਟਿਕ ਸਟਾਫ, ਉਹ ਏਰੀਏ ਦੇ ਵਿੱਚ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਸੀਗਾ। ਇਹ ਚਮਿਆਰੀ ਪੁਲ ਡਰੇਨ ਦੇ ਨੇੜੇ ਬੱਸ ਤੋਂ ਉਤਰਿਆ ਤੇ ਪੁਲਿਸ ਪਾਰਟੀ ਨੂੰ ਵੇਖ ਕੇ ਅਚਾਨਕ ਇਹ ਭੱਜਣ ਲੱਗਾ ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਇੱਥੋਂ ਥਾਣੇ ਤੋਂ ਮੌਕੇ ਤੇ ਜਾ ਕੇ ਐਸਆਈ ਸੁਰਜੀਤ ਰਾਜ ਪੁਲਿਸ ਪਾਰਟੀ ਸਮੇਤ ਪਹੁੰਚੇ ਆ। ਜਦੋਂ ਇਹਦੀ ਤਲਾਸ਼ੀ ਕੀਤੀ ਗਈ ਤਾਂ ਇਹਦੇ ਕੋਲੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ 1650 ਕੁੱਲ ਗੋਲੀਆਂ ਬਰਾਮਦ ਹੋਈਆਂ। ਇਹਦੀ ਦੌਰਾਨੇ ਤਲਾਸ਼ੀ ਇਹਦੇ ਉਸੇ ਬੈਗ ਦੇ ਵਿੱਚੋਂ, ਲਿਫਾਫੇ ਦੇ ਵਿੱਚੋਂ ਜਿਸ ਦੇ ਵਿੱਚ ਗੋਲੀਆਂ ਸੀਗੀਆਂ, 70,010 ਰੁਪਏ ਜਿਹੜੇ ਕਿ ਇਹਨੇ ਪਹਿਲਾਂ ਗੋਲੀਆਂ ਕਿਤੇ ਹੋਰ ਸਟੇਸ਼ਨ ਤੇ ਵੇਚ ਕੇ ਆਇਆ ਹੋਣਾ ਜਾਂ ਦੇ ਵਿੱਚ ਉਹਨੇ ਇਕਬਾਲ ਕੀਤਾ ਕਿ ਡਰੱਗ ਮਨੀ ਜਿਹੜੀ ਮੈਂ ਪਹਿਲਾਂ ਵੇਚ ਚੁੱਕਾ, ਇਹ ਉਹਦੇ ਵੱਟੇ ਹੋਏ ਪੈਸੇ ਆ। ਤੇ ਇਹਦੇ ਖਿਲਾਫ 22 ਕਾਰਡ 85 ਐਨਡੀਪੀਐਸ ਦਾ ਮੁਕੱਦਮਾ ਦਰਜ ਕਰਕੇ ਬਰਾਮਦਗੀ ਕੀਤੀ ਗਈ ਹੈ। ਗੋਲੀਆਂ 1650, 70,010 ਰੁਪਏ, ਐਨਡੀਪੀਐਸ ਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਹਨੂੰ ਪੇਸ਼ ਅਦਾਲਤ ਕੀਤਾ ਜਾਣਾ। ਇਹ ਤੋਂ ਅਗਲੀ ਤਫਤੀਸ਼ ਜਿਹੜੀ ਉਹ ਰਿਮਾਂਡ ਦੇ ਦੌਰਾਨ ਕੀਤੀ ਜਾਊਗੀ ਵੀ ਕਿੱਥੋਂ ਲਿਆਉਂਦਾ ਤੇ ਕਿਹੜਾ ਇਹਨੂੰ ਸਪਲਾਈ ਕਰਦਾ।
ਸਰ, ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਨੇ?
ਦੇਖੋ, ਹਜੇ ਤੱਕ ਇਨਵੈਸਟੀਗੇਸ਼ਨ ਹੋਊਗੀ, ਉਹ ਤੋਂ ਬਾਅਦ 'ਚ ਪਤਾ ਲੱਗੂਗਾ। ਇਹ ਤਾਂ ਸਰਸਰੀ ਨਾਰਮਲ ਅਸੀਂ ਫੜ ਕੇ ਇਹਨੂੰ ਪੇਸ਼ ਅਦਾਲਤ ਕਰ ਰਹੇ, ਮੁਕੱਦਮਾ ਦਰਜ ਕਰਕੇ।
ਸੋ ਦੋਸਤੋ, ਤੁਸੀਂ ਵੀ ਦੇਖਿਆ ਕਿ ਜਿਵੇਂ ਕਿ ਲੋਕ ਸਭਾ ਚੋਣਾਂ ਨੇੜੇ ਨੇ ਅਤੇ ਪੁਲਿਸ ਪੂਰੀ ਮੁਸਤੈਦ ਹੋਈ ਪਈ ਹੈ। ਇਸੇ ਮੁਸਤੈਦੀ ਦੇ ਕਰਕੇ ਅਜਨਾਲਾ ਦੇ ਜਿਹੜੇ ਡਰੱਗ ਮੈਡੀਕਲ ਸਟੋਰ ਨੇ, ਉਹਨਾਂ ਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ ਤੇ ਜਿਸ ਦੇ ਚਲਦਿਆਂ ਹੀ ਅਜਨਾਲਾ 'ਚ ਪਹਿਲਾਂ ਵੀ ਰੇਡ ਕਰਕੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਸੀ ਅਤੇ ਦੁਬਾਰਾ ਕੱਲ ਇੱਕ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ ਹੈ। ਫਿਲਹਾਲ ਇਹਦਾ ਰਿਮਾਂਡ ਦੇ ਜਾਂਚ ਤੋਂ ਬਾਅਦ ਹੀ ਸਾਬਤ ਹੋਏਗਾ ਵੀ ਇਹ ਵਿਅਕਤੀ ਕਿੱਥੇ ਲੈ ਕੇ ਜਾ ਰਿਹਾ ਸੀ ਗੋਲੀਆਂ ਜਾਂ ਇਹ ਪੈਸਾ ਕਿੱਥੇ ਜਾ ਰਿਹਾ ਸੀ। ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ। ਇਹ ਸੀ ਹੁਣ ਤੱਕ ਦੀ ਅਪਡੇਟਸ। ਨਵੀਆਂ ਤੇ ਤਾਜ਼ਾ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਉਦ ਤੱਕ ਦੇਖਦੇ ਰਹੋ AOne Punjabi Tv. ਧੰਨਵਾਦ।